ਜੀ, ਦਸ ਤਰੀਕ ਦੀ ਗੱਲ ਹੈਗੀ, ਨੌ ਦਸ ਦਾ ਤਕਰੀਬਨ ਟਾਈਮ ਹੈਗਾ ਸੀ ਤੇ ਮੈਂ ਆਪਣੇ ਨਾ ਤੇ ਪਿੱਛੇ ਹੈਗਾ ਸੀ ਆਏ ਘਰੇ ਉੱਚੀ ਜਗ੍ਹਾ ਤੇ, ਉੱਥੇ ਰਹਿੰਦੀ। ਮੈਂ ਘਰੇ ਨਿਗਾਹ ਮਾਰਨ ਆਇਆ ਸੀ, ਉੱਥੇ ਘੱਟੋ ਘੱਟ ਦੋ ਦੋ ਫੁੱਟ ਪਾਣੀ ਹੈਗਾ, ਡੇਢ ਦੋ ਦੋ ਫੁੱਟ। ਅੰਦਰ ਆਇਆ ਜਦੋਂ, ਅੰਦਰ ਉਸ ਕਮਰੇ ਵੇਖਿਆ, ਉਹ ਕਾਫੀ ਤਰੇੜ ਪਈ ਹੋਈ ਹੈ, ਉਹ ਪਾਟ ਗਿਆ ਸੀ। ਇਸ ਅੰਦਰ ਮੈਂ ਵੇਖਿਆ ਕੋਈ ਥੋੜਾ ਬਹੁਤ ਸਮਾਨ ਇਸ ਅੰਦਰ ਹੀ ਹੈਗਾ ਸੀ। ਮੈਂ ਉਹਨੂੰ ਸੰਭਾਲਣ ਗਿਆ ਸੀ, ਮੇਰਾ ਪੁੱਤ- ਅਮ ਮੁੰਡਾ ਨਾਲ ਹੈਗਾ ਸੀ ਲੜਕਾ, ਉਹ ਪਿੱਛੇ ਹੈਗਾ ਸੀ, ਮੈਂ ਅੱਗੇ ਹੈਗਾ ਸੀ। ਜਦੋਂ ਅੱਗੇ ਨੂੰ ਜਾਣ ਲੱਗਾ, ਅਜੇ ਨੇੜੇ ਪਹੁੰਚੇ ਨਹੀਂ ਸੀ, ਯਕਦਮ ਨਾ ਉੱਤੇ ਮੇਰੇ ਬਾਲੇ ਗਾਡਰ ਜਿਵੇਂ ਇੱਟਾਂ ਉੱਟਾਂ ਜਿਹੜਾ ਕੁਛ ਹੈਗਾ ਸਾਰਾ ਆ ਵੱਜਿਆ ਇੱਥੇ, ਆ ਮੱਥੇ ਤੇ ਸੱਟ ਲੱਗ ਗਈ ਇੱਥੇ। ਤੇ ਉਸ ਤੋਂ ਬਾਅਦ ਮੈਂ ਉਵੇਂ ਤਾਂ ਗਿਆ ਇੱਥੋਂ ਬਹੁਤ ਜ਼ਖਮੀ ਹਾਲਤ ਵਿੱਚ। ਮੈਨੂੰ ਐਨਡੀਆਰਐਫ ਲੈ ਗਏ ਮੈਨੂੰ ਉੱਥੇ ਪੁਲ ਤੇ ਬੰਨ ਤੇ, ਉੱਥੇ ਪਟਵਾਰੀ ਸਾਹਿਬ ਨਾਲ ਮਿਲੇ। ਉਹਨੇ ਪਟਵਾਰੀ ਸਾਹਿਬ ਨੇ ਮੈਨੂੰ ਉੱਥੇ ਪੱਟੀਆਂ ਦਵਾਈ ਕਰਵਾਈ। ਉਸ ਤੋਂ ਬਾਅਦ ਮੈਨੂੰ ਐਂਬੂਲੈਂਸ Fazilka ਭੇਜ ਦਿੱਤਾ। ਉੱਥੇ ਦਵਾਈ ਦਿੱਤੀ ਉਹਨਾਂ, ਟੀਕੇ ਟੂਕੇ ਉੱਥੇ ਲੱਗੇ ਮੈਨੂੰ। ਇੱਥੇ ਆਏ ਸੀ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਚੋਰੀਆਂ ਜ਼ਿਆਦਾ ਹੁੰਦੀਆਂ ਨੇ, ਵੀ ਸਮਾਨ ਬੰਦਾ ਕਿਤੇ ਲੈ ਜਾਵੇ ਕੱਢ ਕੇ। ਉੱਚਾ ਕਰਕੇ ਰੱਖਿਆ ਹੋਇਆ ਸੀ ਵੀ ਕੋਈ ਕਿਤੇ ਕੋਈ ਬਹਿ ਨਾ ਜਾਵੇ, ਜਾਂ ਕੋਈ ਹੁੰਦਾ ਹੀ ਹੈ ਬੰਦਾ, ਮੀਂਹ ਕਣੀ ਦਾ ਡਰ ਹੁੰਦਾ ਹੈ ਵੀ ਕੋਈ ਥਾਂ ਅਹ, ਚੀਜ਼ ਬਹਿੰਦੀ ਤੇ ਬੰਦਾ ਚੱਕ ਚੁੱਕ ਥੋੜਾ ਬਹੁਤਾ ਬੰਦਾ ਉਤਾਂ ਕਰ ਲੈਂਦਾ ਹੈ। ਕਣਕ ਕੁਣਕ ਸੰਭਾਲਣ ਆਏ ਐ ਤੇ ਕੱਪੜਾ ਲੀੜਾ ਸਾਰਾ ਅੰਦਰ ਹੀ ਹੈਗਾ ਸਾਰਾ ਕੁਝ ਸਮਾਨ। ਇਹ ਅਚਾਨਕ ਡਿੱਗ ਪਿਆ। ਇਹਦੇ ਜਦੋਂ ਮੈਂ ਇੱਥੇ ਨੇੜੇ ਇੱਥੇ ਜਾਇਆ ਸੀ ਨਾ, ਇੱਥੇ ਇੱਥੇ ਪਹੁੰਚੇ ਹੀ ਸੀ ਤੇ ਬਸ ਯਕਦਮ ਐਵੇਂ ਡਿੱਗਿਆ, ਐਵੇਂ ਬਾਹੀਆਂ ਉੱਤਾਂ ਕੀਤੀਆਂ ਵੀ ਆਹ ਇੱਥੇ ਪਤਾ ਨਹੀਂ ਬਾਲਾ ਵੱਜਾ, ਕੀ ਵੱਜਾ, ਸਮਝ ਨਹੀਂ ਆਈ ਵੀ ਕੀ ਕੁਝ ਡਿੱਗ ਪਿਆ ਉੱਤੇ। ਹਾਂਜੀ, ਸੱਟਾਂ ਬਹੁਤ ਲੱਗ ਲੱਗ ਗਈਆਂ। ਪੱਕਾ ਹੀ ਹੈਗਾ ਸੀ ਵਿੱਚ, ਪਿੱਛੇ ਸਾਰੀ ਦੀਵਾਰ ਪੱਕੀ ਐ, ਸਾਡੀ ਪੱਕੀ ਹੀ ਸੀ, ਅੱਗੇ ਸਾਰੀ ਦੀਵਾਰਾਂ ਉਹਲੀ ਸਾਈਡ ਕੱਚੀਆਂ ਹੈਗੀਆਂ ਸੀ। ਤੇ ਕਮਰਾ ਆ ਪਾਟ ਗਿਆ ਜੀ, ਇਹਦੀ ਤਰੇੜ ਬਹੁਤ ਕਾਫੀ ਆ ਗਈ, ਬਾਕੀ ਇਹਦੇ ਨੀਆਂ ਪਾਟ ਗਈਆਂ ਥੱਲੇ। ਇਹ ਵੀ ਸਾਰਾ ਕੋਈ ਪਤਾ ਨਹੀਂ, ਦਸ ਦਿਨ ਚੱਲਦਾ, ਮਹੀਨਾ ਚੱਲਦਾ, ਇਹ ਵੀ ਡਿੱਗਣ ਦੀ ਕਤਾਰ ਚ ਹੈਗਾ, ਬਾਲਿਆਂ ਛੱਤ ਗਈ। ਉਹਨਾਂ ਦਾ ਉਹ ਕਮਰਾ ਮੱਝਾਂ ਡਿੱਗ ਪਿਆ। ਆ ਟੋਇਲਟ ਵਾਲਾ ਖੂਹ ਹੈਗਾ ਸੀ ਜਿਹੜੀ ਲੱਛਾਂ ਵਾਲੀ ਖੂਹੀ, ਉਹ ਸਾਰੀ ਬੈਠ ਗਈ। ਆ ਟੋਕਾ ਹੀ ਵਿੱਚ ਡਿੱਗ ਪਿਆ ਸੀ। ਇਹ ਮਹੇ ਉਹਨਾਂ ਬਾਹਰ ਖਿੱਚ ਖੁੱਚ ਕੇ ਕੱਢਿਆ ਤੇ ਬਾਕੀ ਜਿੱਥੇ ਲੈਂਟਰ ਦੀ ਤਰੇੜਾਂ ਆ ਗਈਆਂ ਤੇ ਅੰਦਰ ਫਰਸ਼ ਫੁਰਸ਼ ਜਿਹੜੇ ਨੇ ਸਾਰੇ ਥੱਲੇ ਬਹਿ ਗਏ ਨੇ। ਮੰਗ ਇਹ ਕਰਨੇ ਵੀ ਜਿਹੜਾ ਹੁਣ ਇਹਦਾ ਮੁਆਵਜ਼ਾ ਦਿੱਤਾ ਜਾਵੇ, ਠੀਕ ਹੈ, ਵੀ ਰਹਿਣ ਨੂੰ ਕੋਈ ਥਾਂ ਚਾਹੀਦੀ ਹੋਣੀ ਚਾਹੀਦੀ। ਹੁਣ ਕੱਲ੍ਹ ਨੂੰ ਪਾਣੀ ਹਟ ਜਾਂਦਾ ਹੈ, ਉਸ ਤੋਂ ਬਾਅਦ ਇਹ ਹੱਥ ਕਮਰਾ ਡਿੱਗ ਹੀ ਪੈਣਾ। ਕੱਲ੍ਹ ਨੂੰ ਕੋਈ ਸਿਰ ਢੱਕਣ ਜੋਗੀ ਜਗ੍ਹਾ ਹੋਣੀ ਚਾਹੀਦੀ। ਹਾਂਜੀ, ਸਾਡੀ ਤਾਂ ਇਹ ਮੰਗ ਹੈ ਸਰਕਾਰ ਅੱਗੇ ਦੋ ਹੱਥ ਜੋੜ ਕੇ।
ਮੇਰਾ ਨਾਮ ਮਲਕੀਤ ਸਿੰਘ, ਅਸੀਂ ਰਾਮ ਸਿੰਘ ਢਾਣੀ ਤੇ ਰਹਿੰਦੇ ਹਾਂ, ਜੋ ਕਿ ਕਿਆ ਸੜਕ ਚੰਗੜ ਬਣੀ ਜਾਂਦੀ ਹੈ। ਜਿਵੇਂ ਕਿ ਤੁਸੀਂ ਹਾਲਾਤ ਸਾਡੇ ਘਰ ਦੇ ਵੇਖ ਸਕਦੇ ਨੇ, ਜਿਵੇਂ ਆ ਮੱਝਾਂ ਵਾਲਾ ਕਮਰਾ ਸਾਡਾ ਡਿੱਗ ਪਿਆ ਤੇ ਜਿਵੇਂ ਆ ਨਾ ਮੇਰੇ ਵੱਡੇ ਬਾਈ ਦਾ ਵੀ ਕਮਰਾ ਡਿੱਗ ਪਿਆ ਸੀ ਤੇ ਇੱਕ ਦੂਸਰਾ ਨਾ ਇੱਕ ਖੜਾ ਕਮਰਾ ਜਿਹਦੇ ਵਿੱਚ ਦਰਵਾੜਾ ਪਈ ਜਾਂਦੀ ਨੇ। ਪਿਛਲੀ ਖਰੀ ਹੋਇਆ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਸੀ ਕਿਸੇ ਤਰ੍ਹਾਂ ਦੇ ਕਮਰੇ ਦੀ ਵੀ, ਕਿਸੇ ਤਰ੍ਹਾਂ ਦੇ ਵੀ। ਹੁਣ ਜਿਵੇਂ ਕਿ ਸਾਡਾ ਜਿੰਨਾ ਨੁਕਸਾਨ ਆ, ਸਾਨੂੰ ਇਹਦਾ ਬਸ ਭਰਪਾਈ ਦਿੱਤੀ ਜਾਏ ਬਸ।
ਮੁਆਵਜ਼ਾ ਦਿੱਤਾ।
ਹਾਂ, ਮੁਆਵਜ਼ਾ ਦਿੱਤਾ ਜਾਵੇ ਬਸ।
ਅਹ ਕਿੰਨੇ ਮਕਾਨ ਡਿੱਗੇ ਨੇ ਤੇ ਕਿੰਨਿਆਂ ਨੂੰ ਤਰੇੜਾਂ ਪੈ ਗਈਆਂ?
ਸਾਡੇ ਦੋ ਮਕਾਨ ਡਿੱਗ ਪਏ ਨੇ ਤੇ ਦੋ ਕਮਰਿਆਂ ਨੂੰ ਸਾਡੇ ਤਰੇੜਾਂ ਪਈਆਂ ਖੜੀਆਂ ਨੇ। ਸਾਡੇ ਆ ਉੱਪਰੋਂ ਤੁਸੀਂ ਕੈਮਰਾ ਲਾ ਕੇ ਵੇਖ ਹੀ ਸਕਦੇ ਹੋ, ਅੰਦਰੋਂ ਟਾਈਲਾਂ ਬੈਠ ਗਈਆਂ ਨੇ। ਹੈਗਾ ਸਲਾਬਾ ਹੈਗਾ ਪਿੱਛੋਂ ਸਾਰਾ ਤੇ ਅੰਦਰ ਹੀ ਪਾਣੀ ਹੈਗਾ ਹੈ। ਝੋਨਾ ਵੱਡਾ ਵੱਡਾ ਖੜਾ ਸੀ, ਉਹ ਵੀ ਸਾਰਾ ਡੁੱਬ ਗਿਆ।
ਤੇ ਖੇਤਾਂ ਦਾ ਪਾਣੀ ਕਾਫੀ ਹੋਏਗਾ?
ਹਾਂ ਹਾਂ, ਖੇਤਾਂ 'ਚ ਚਾਰ ਚਾਰ ਫੁੱਟ ਪਾਣੀ ਖੜਾ ਹਾਲੇ ਸਾਈਡਾਂ ਤੇ। ਹਾਂ, ਅਸੀਂ ਤਾਂ ਇਹ ਕਹਿੰਦੇ ਪਿਛਲੀ ਵਾਰੀ ਸਾਨੂੰ ਕਿਸੇ ਤਰ੍ਹਾਂ ਸਹੂਲਤ ਨਹੀਂ ਮਿਲੀ, ਬਸ ਐਤਕੀ ਸਾਨੂੰ ਆ ਸੁਵਿਧਾ ਦਿੱਤੀ ਜਾਵੇ ਕਮਰੇ ਦੀ। ਬਾਕੀ ਜਿਹੜੇ ਪਿੰਡ 'ਚ ਸੌਕੇ ਤੇ ਬੈਠੇ ਉਹਨਾਂ ਦੇ ਪਿਛਲੀ ਕੇ ਕਮਰੇ ਆ ਗਈ, ਸਾਡੇ ਨਹੀਂ ਢਾਣੀਆਂ ਤਾਂ ਆਏ। ਹੁਣ ਸਾਡੇ ਦੋ ਮਕਾਨ ਡਿੱਗ ਪੈਣੇ ਤੇ ਤੀਜੇ ਨੂੰ ਦਰਵਾੜਾ ਪੈ ਗਏ ਨੇ ਸਾਡੀਆਂ। ਆ ਇੱਥੇ ਡਿੱਗਾ ਸੀ, ਉਹ ਅਸੀਂ ਫਿਰ ਆਪ ਹੀ ਤਿਆਰ ਕੀਤਾ ਸੀ।
ਮਿਲਿਆ ਕੁਛ ਨਹੀਂ?
ਨਾ ਮਿਲਾ ਕੁਝ ਨਹੀਂ ਸਾਨੂੰ। ਫਾਈਲਾਂ ਬਣਾ ਕੇ ਦਿੱਤੀਆਂ ਸੀ ਸਰਪੰਚਾਂ ਨੂੰ, ਸਰਪੰਚਾਂ ਨੇ ਘਰੇ ਦਿੱਤੀਆਂ ਨੇ, ਪਹਾੜ ਦੇ ਸਾੜ ਦਿੱਤੇ, ਕੋਈ ਪਤਾ ਨਹੀਂ। ਹੁਣ ਸਾਡੇ ਫਲੱਸ਼ ਬਾਥਰੂਮ ਦੀ ਕੋਈ ਬੈਠ ਗਈ ਇੱਕ ਤਰ੍ਹਾਂ ਆ ਵੀ। ਹੁਣ ਸਾਲ ਸੀ ਅੰਮਾ ਸੁੱਕੇ ਦਾ ਤਾਂ ਅਸੀਂ ਹੁਣ ਸੋਈ ਖੱਟਾਂ ਤੇ ਜਾ ਕਿਵੇਂ।